ਤਾਂ ਪ੍ਰੈਸ਼ਰ ਹੀ ਬੜਾ ਮਾਰਦੀ ਹੈ।
ਹਾਂਜੀ, ਜਦੋਂ ਲਾਣੀ ਹੈ ਆਪਾਂ ਇਹਨੂੰ ਬਾਹਰ ਨੂੰ ਖਿੱਚ ਦਾਂਗੇ।
ਕੱਢ ਯਾਰ ਇਹਨੂੰ ਤਾਂ ਕੱਢ। ਠੀਕ ਹੈ। ਲਓ ਜੀ, ਅੱਜ ਆਪਾਂ ਤੁਹਾਨੂੰ ਇਹ ਜਿਹੜੀ machine ਦਿਖਾਉਣੇ ਆ, ਇਹ ਬਹੁਤ ਸਾਰੇ ਵੀਰਾਂ ਨੂੰ ਆਪਾਂ ਨੂੰ ਨਹੀਂ ਪਤਾ ਹੁੰਦਾ ਹਨਾ ਵੀ ਇਹ ਲਾਉਣੀ ਕਿਵੇਂ ਪਸ਼ੂਆਂ ਦੇ ਤੇ ਚਲਾਉਣੀ ਕਿਵੇਂ ਹੈ, ਤੇ ਇਹ ਆਪਾਂ ਤੁਹਾਨੂੰ ਚਲਾ ਕੇ ਦਿਖਾਵਾਂਗੇ, ਇਹਦਾ ਪ੍ਰਾਈਸ ਵੀ ਦੱਸਾਂਗੇ, ਇਹ ਕੈਪੈਸਿਟੀ ਵੀ ਦੱਸਾਂਗੇ। ਬਾਈ ਸਭ ਤੋਂ ਪਹਿਲਾਂ ਇਹਨੂੰ ਚਲਾ ਕੇ ਵਿਖਾ ਵੀ ਇਹ ਪਸ਼ੂ ਵਰਤਣੀ ਕਿਵੇਂ ਆਪਾਂ।
ਇਹ ਸਭ ਤੋਂ ਪਹਿਲਾਂ ਆਪਾਂ ਮੋਟਰ ਔਨ ਕਰ ਲਾਂਗੇ ਜੀ ਇਹਦੀ।
ਇੱਥੋਂ ਔਨ ਹੋ ਗਈ, ਠੀਕ ਹੈ ਮੋਟਰ। ਠੀਕ ਹੈ।
ਹੁਣ ਇਹ ਜਿਹੜਾ ਬਟਨ ਹੈ ਇਹ ਵਾਲਾ, ਇਹਨੂੰ ਆਪਾਂ ਬਾਹਰ ਨੂੰ ਖਿੱਚਾਂਗੇ, ਉਹ ਆਪਣਾ ਪ੍ਰੈਸ਼ਰ ਬਣਨ ਲੱਗ ਗਿਆ
ਹੂੰ ਹੂੰ ਠੀਕ ਹੈ। ਪ੍ਰੈਸ਼ਰ ਬਣਨ ਲੱਗ ਗਿਆ, ਆ ਰਿਹਾ।
ਤੇ ਇੱਧਰ ਟਿਕ ਟਿਕ ਦੀ ਆਵਾਜ਼ ਆਉਣ ਲੱਗ ਗਈ, ਆਵਾਜ਼ ਆਉਣ ਲੱਗ ਗਈ ਜੀ।
ਹਾਂ, ਆਉਣ ਲੱਗ ਗਈ।
ਹੁਣ ਆਪਾਂ ਇਹਨੂੰ ਲਾਹ ਲਾਂਗੇ ਜੀ ਇੱਥੋਂ।
ਇਹ ਤੋਂ ਲਾਹ ਲਿਆ,
ਹੁਣ ਆਪਾਂ ਇਹਨੂੰ ਚਾਰਾਂ ਨੂੰ ਉਲਟਾ ਕਰ ਲਾਂਗੇ, ਉਲਟਾ ਕਰ ਲਏ, ਪਸ਼ੂ ਦੇ ਥੱਲੇ ਲੈ ਜਾਂਗੇ ਆਪਾਂ।
ਉਲਟਾ ਕਰ ਲੈਣਾ ਇਹਨਾਂ ਨੂੰ, ਹੈ। ਠੀਕ ਠੀਕ ਹੈ।
ਫਿਰ ਜਿਹੜਾ ਇਹ ਬਟਨ ਹੈਗਾ ਇਹਦਾ, ਜਿਹੜਾ ਪਹਿਲਾਂ ਬਾਹਰ ਕੀਤਾ ਸੀ, ਉਹਨੂੰ ਅੰਦਰ ਕਰ ਦਾਂਗੇ ਤੇ ਆਪਾਂ ਇੱਕ ਇੱਕ ਥਣ ਤੇ ਲਾ ਦਾਂਗੇ।
ਹੂੰ ਇਹਨੂੰ ਅੰਦਰ ਕਰਤਾ।
ਹੁਣ ਐਵੇਂ ਹੀ
ਇਹ ਮੰਨ ਲਓ ਤੂੰ ਲਾ ਕੇ ਦਿਖਾਓ, ਜਿਵੇਂ ਆਹ ਥਣ ਆ ਹਨਾ, ਇਹ ਇਹ ਖਿੱਚ ਲੂਗੀ ਹਨਾ, ਇਹ ਤਾਂ ਪ੍ਰੈਸ਼ਰ ਹੀ ਬੜਾ ਮਾਰਦੀ ਹੈ।
ਆਹ ਥਣ ਹੈ ਜੀ, ਆਹ ਲੱਗ ਗਿਆ। ਹਾਂਜੀ ਹਾਂਜੀ, ਜਦੋਂ ਲਾਣੀ ਹੈ ਆਪਾਂ ਇਹਨੂੰ ਬਾਹਰ ਨੂੰ ਖਿੱਚ ਦਾਂਗੇ।
ਕੱਢ ਯਾਰ ਇਹਨੂੰ ਤਾਂ ਕੱਢ। ਠੀਕ ਹੈ। ਅੱਛਾ, ਜਦੋਂ ਆਪਾਂ ਲਾਉਣੀ ਆ ਤੇ ਇਹ ਉਹ ਕੱਢ ਦਾਂਗੇ। ਠੀਕ ਹੈ।
ਹਾਂਜੀ,
ਤੇ ਇਹ ਕਿੰਨੇ ਐਚ ਪੀ ਦੀ ਮੋਟਰ ਆ ਉਵੇਂ?
ਇਹ ਪੌਣਾ ਐਚ ਪੀ ਦੀ ਮੋਟਰ ਹੈ ਜੀ।
ਪੌਣੇ ਐਚ ਪੀ ਦੀ।
ਹਾਂਜੀ,
ਤੇ ਠੀਕ ਹੈ, ਇਹ ਕਿੰਨੇ ਪਸ਼ੂਆਂ ਦੀ ਧਾਰ ਕੱਢ ਦਿੰਦੀ ਹੈ?
ਇਹ ਦਸ ਤੋਂ ਪੰਦਰਾਂ ਗਾਈਆਂ ਵਾਸਤੇ ਹੈ ਜੀ।
ਦਸ ਤੋਂ ਪੰਦਰਾਂ ਗਾਈਆਂ ਵਾਸਤੇ। ਇਹਦਾ ਕੀ ਪ੍ਰਾਈਸ ਰਹੂਗਾ?
ਇਹਦਾ ਪ੍ਰਾਈਸ ਹੈ ਬਾਈ ਜੀ ਤੇਈ ਹਜ਼ਾਰ ਰੁਪਏ।
ਤੇਈ ਹਜ਼ਾਰ ਰੁਪਏ ਦਾ ਪ੍ਰਾਈਸ ਰਹੂ। ਠੀਕ ਹੈ। ਆਉਣਾ ਕਿੱਥੇ ਹੈ? ਆਪਣੇ ਸ਼੍ਰੀ ਕਰਨ ਡੇਅਰੀ ਇਕਵਿਪਮੈਂਟਸ ਬਠਿੰਡਾ ਦੇ ਵਿੱਚ। ਬਾਕੀ ਤੁਹਾਨੂੰ ਨੰਬਰ ਦੇ ਦਾਂਗੇ, ਫੋਨ ਕਰ ਲਿਓ ਤੇ ਇੱਥੇ ਆ ਕੇ ਪਹਿਲੀ ਗੱਲ ਤਸੱਲੀ ਕਰਕੇ ਲੈ ਕੇ ਜਾਓ, ਨਹੀਂ ਬਾਈ ਹੋਰੀ ਘਰੇ ਬੈਠੇ ਵੀ ਭੇਜ ਦਿੰਦੇ ਆ ਹਨਾ ਬਾਈ। ਠੀਕ ਹੈ ਜੀ।